ਕੀ ਕਰਨਾ?
ਤੋੜਨਾ ਹੈ।
ਤੋੜਨਾ ਸੱਚੀ ਹੋ?
ਹੂੰ।
ਵੀਡੀਓ ਬਣਾ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਨਾ ਸਾਡੇ ਏਕਮ ਦਾ ਇਹ ਬਣਿਆ ਹੋਇਆ ਹੈਗਾ, ਕੀ ਕਹਿੰਦੇ ਨੇ ਇਹਨੂੰ? ਮਟਕਾ, ਗੋਲਕ।
ਬੁੱਲੇਗਾ।
ਇਹ ਹੁਣ ਭਰਿਆ ਪਿਆ ਕਾਫੀ। ਇਹ ਕਦੋਂ ਦਾ ਕਹੀ ਜਾਂਦਾ, ਕਹਿੰਦਾ ਪਾਪਾ ਤੋੜਨਾ ਤੋੜਨਾ। ਮੈਂ ਤਾਂ ਤਿੰਨ ਚਾਰ ਦਿਨ ਇਹਨੂੰ ਟਾਲਦਾ ਰਿਹਾ। ਇਹਦੀ ਮੰਮੀ ਕਹਿੰਦੀ ਚੱਲ ਅੱਜ ਤੋੜ ਕੇ ਗਿਣੀ ਦੇ। ਇਹ ਕਹਿੰਦਾ ਕਾਊਂਟ ਕਰਨੇ ਇੱਕ ਵਾਰ, ਫਿਰ ਨਵੇਂ ਚ ਪਾਉਂਗਾ। ਕਿੰਨੇ ਹੋ ਗਏ ਹੁਣੇ ਇੱਕ ਤੇਰੇ ਹਿਸਾਬ ਨਾਲ?
ਮੈਨੂੰ ਆਪ ਨਹੀਂ ਪਤਾ, ਮੈਨੂੰ ਆਪ ਨਹੀਂ ਪਤਾ।
ਹੈ ਸਾਰੇ ਠੋਲੂ ਹੀ ਪਾਏ ਨੇ ਕਿ ਦੂਜਾ ਵੀ ਪਾਇਆ ਕੋਈ?
ਦੂਜਾ ਵੀ ਪਾਇਆ।
ਨੋਟ ਪਾਏ ਨੇ?
ਤੂੰ ਤਾਂ ਮੈਨੂੰ ਬਾਰੇ ਨੋਟ ਨਹੀਂ ਦਿੰਦਾ।
ਮੈਂ ਸਾਲਾ ਕਿੱਥੋਂ ਦੇ ਤੈਨੂੰ ਰੋਜ਼ ਹੀ ਨੋਟ ਓਏ?
ਤੂੰ ਤਾਂ ਦੋ ਚਾਰ ਮੇਰੇ ਕੋਲ ਨੋਟ, ਰਮਾਨ ਕੋਲ ਕਿੰਨੇ ਨੋਟ ਹੈ?
ਕਦੇ ਕੁਲਫੀਆਂ ਹੈ।
ਮੇਰੇ ਕੋਲ ਥੋੜੇ ਨੋਟ ਹੈ, ਨਾਲ ਪੈਸੇ ਵੀ ਹੈ ਉਹ।
ਅਰਮਾਨ ਫਿਰ ਖਰਚਦਾ ਨਹੀਂ ਹੈਗਾ, ਤੂੰ ਖਰਚਦਾ, ਉਹ ਸੇਵ ਕਰਕੇ ਰੱਖਦਾ ਆਪਦੀ ਮਨੀ। ਲਓ ਜੀ, ਆਪਾਂ ਦੇਖਦੇ ਹਾਂ ਇਹਨੂੰ ਅੱਜ ਤੋੜ ਕੇ, ਇਹਦੇ ਫਿਰ ਕਾਊਂਟ ਕਰਕੇ ਨਵੇਂ ਚ ਲਿਆ ਕੇ ਪਾਵਾਂਗੇ, ਹਨਾ? ਮੈਂ ਤੋੜੂੰਗਾ, ਮੈਂ ਤੋੜੂੰਗਾ।
ਮੈਂ
ਮੈਨੂੰ ਕਿੰਨੇ ਪੈਸੇ ਲਏਂਗਾ ਪਿੱਛੋਂ?
ਇੱਕ ਵੀ ਮੇਰੇ ਪੈਸੇ ਆ, ਮੇਰੇ ਪੈਸੇ ਆ ਪੈਸੇ।
ਕਿਉਂ? ਮੰਮੀ ਨੂੰ, ਮੰਮੀ ਨੂੰ ਆਪਦੀ ਨੂੰ। ਚੱਲ ਤੋੜ, ਐ ਨਾ ਮਾਰੀ ਜ਼ੋਰ ਨਾਲ, ਸਾਰਾ ਮੇਰੇ ਵਿੱਚ ਵੱਜੂ। ਹੌਲੀ
ਆਪ ਆਂਦੇ ਨਾ।
ਆਏ ਨੂੰ ਤੋੜਦਾ, ਐ ਤਾਂ ਫਿਰ ਚੋਰ
ਆ ਦੇਖ,
ਤੋੜਦਾ ਓਏ। ਲੈ ਮੈਂ ਤੋੜਾਂ। ਉਹ ਤੇਰੀ, ਤੂੰ ਤਾਂ ਐ ਤੋੜਦੇ ਹੁੰਦੇ ਨੇ ਹਨਾ।
ਟੁੱਟ ਗਿਆ।
ਇਹ ਖੜਦਾ ਐ ਕਰਕੇ ਭੈਣ ਚੋ ਖਾਸੀ ਨਿਕਲਿਆ ਇਹ ਚੋਂ ਤਾਂ ਓਏ।
ਖਿੜ ਜੂ।
ਆ ਪੰਜ ਸੌ ਦਾ ਵੀ ਆ ਓਏ, ਕਿਤੇ ਮੇਰੇ ਤੇ ਨੀ ਚੱਕ ਚੱਕ ਪਾਈ ਜਾਂਦੇ ਤੂੰ
ਮੇਰੇ
ਨਾ ਨਾ, ਨਾਨੇ ਨੇ ਦਿੱਤੇ ਹੋਏ।
ਹੈ? ਲੈ ਆਪਾਂ ਗਿਣਦੇ ਆ ਜੀ ਕਿੰਨੇ ਹੋ ਗਏ ਨੇ। ਪੰਜ ਸੌ।
ਓਏ
ਇਹ ਕਿਉਂ ਆਏ? ਮੈਨੂੰ ਐ ਲੱਗਦਾ ਵੀ ਤੂੰ ਮੇਰੇ ਚੱਕ ਚੱਕ ਪਾਈ ਨੇ।
ਨਹੀਂ ਨਹੀਂ,
ਨਾ,
ਕਿਹਨੇ ਦਿੱਤੇ ਨੇ? ਮੈਂ
ਜਿਹੜੇ ਦੇ ਕੇ ਜਾਂਦੇ ਆ, ਉਹ ਪਾਤੇ ਇਹਦੇ ਵਿੱਚ।
ਖੜਦਾ ਖੜਦਾ।
ਇਹ ਕਿੰਨੇ ਕਿੰਨੇ ਓਏ, ਕਿੰਨੇ ਨੋਟ ਹੈ?
ਛੇ ਸੌ
ਪੰਜ ਸੌ ਇੱਕ, ਪੰਜ ਸੌ ਮੇਰੇ ਦੋ ਦਾ ਪੰਜ ਸੌ,
ਸਾਡਾ ਪਹਿਲਾਂ ਹੁਣ ਦੋ ਸੌ ਵਾਲੇ ਲਿਆ, ਪੰਜ ਸੌ ਵਾਲੇ ਦੋ ਹੋ ਗਏ,
ਦੋ ਸੌ ਕਿੰਨੇ ਆ? ਦੋ ਸੌ, ਦੋ ਸੌ ਇੱਕ ਆ, ਦੋ ਸੌ ਇੱਕ, ਦੋ ਆ ਸੌ।
ਬਾਰਾਂ ਸੌ, ਬਾਰਾਂ ਸੌ, ਚੌਦਾਂ ਸੌ,
ਮੈਨੂੰ ਪੈਸੇ ਮਾਰਨਾ।
ਸੋਲਾਂ ਸੌ, ਸਤਾਰਾਂ, ਅਠਾਰਾਂ,
ਕਿੰਨੇ ਸੌ ਰੁਪਏ
ਉੱਨੀ,
ਬੰਦ ਕਰਤਾ।
ਉਹ ਫੜਾ,
ਆ ਕਿਹਦੇ ਪੈਸੇ ਆ?
ਵੀਹ,
ਆ ਵੀ ਪੈਸੇ ਮੈਨੂੰ ਮਿਲੇ ਸੀ। ਮੈਂ ਪਾਇਆ ਡੈਡੀ, ਆ ਦੇਖ ਸਭ ਤੋਂ ਵੱਡਾ।
ਇੱਕੀ, ਬਾਈ। ਇਹ ਮੈਂ ਰੱਖ ਲੂੰ ਹੁਣ, ਮੈਂ ਜਮ੍ਹਾਂ ਕਰਾ ਦੂੰ ਚੰਗਾ ਬੈਂਕ 'ਚ।
ਨਾ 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 ਨਾ
ਕਿਉਂ?
ਮੇਰੇ
ਬਾਈ, ਫਿਰ ਮੈਂ ਜਮ੍ਹਾਂ ਕਰਾ ਦੂੰਗਾ ਤੇਰੇ ਖਾਤੇ 'ਚ।
ਨਾ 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 ਨਾ, ਮੈਂ ਤਾਂ ਘਰੇ ਹੀ ਰੱਖੂੰਗਾ।
ਤੇਈ, ਖੜ ਜਾ, ਜਮ੍ਹਾਂ ਕਰੀ ਗਿਣ ਫਿਰ ਤੂੰ ਕੱਢ, ਅੱਡ ਅੱਡ ਕੱਢ ਲੈ ਫੜਾ। ਚੌਵੀ ਸੌ ਆ ਦੇਵਰਾਂ ਦੇ ਮੈਨੂੰ, ਮੈਂ ਕਾਊਂਟ ਕਰਦਾ।
ਔਰ ਨਾ ਸਾਰੇ ਇਕੱਠੇ ਕਰਕੇ ਲੈਣਾ ਉਹਦੇ ਕੋਲ ਉਹਦੇ ਕੋਲ ਠੀਕ ਆ ਡੈਡੀ,
ਪੱਚੀ, ਐਂ ਖੋਲ ਕੇ ਦੇ ਪੁੱਤ। ਪੱਚੀ ਸੌ ਲੈ ਆ ਪੱਚੀ।
ਪਹਿਲਾਂ ਐਂ ਕਰ ਲੈਂਦਾ ਸਾਰਾ।
ਇੱਕ ਮਿੰਟ, ਦੁਬਾਰਾ ਗਿਣ ਦੂੰਗਾ। ਸੌ, ਦੋ ਸੌ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਬਾਰਾਂ, ਚੌਦਾਂ, ਸੋਲਾਂ, ਦੋ ਆਹ ਛੱਬੀ ਸੌ, ਛੱਬੀ ਸੌ।
ਮੇਰੇ
ਇੱਕ ਮਿੰਟ, ਲੈ ਪਾ ਇੱਧਰ ਫੜਾ।
ਆਲਾ
ਛੱਬੀ ਸੌ ਪੰਜਾਹ ਹੋ ਗਏ।
ਆਲੇ
ਇੱਕ ਮਿੰਟ।
ਡੈਡੀ, ਕਿੰਨੇ ਮਾਲ ਹੈ ਮੇਰੇ ਸਿੱਕੇ ਸਾਰੇ ਕੇ ਸਾਰੇ
ਸੱਤਾ ਸਤਾਈ ਸੌ ਦਸ, ਤੀਹ,
ਕੀ ਹੈ ਕੋ?
ਸਿੱਕੇ ਮਾਰੀ ਮਾਰ।
ਪੰਜਾਹ,
ਮਾਰੀ ਮਾਰ।
ਮੰਮਾ, ਮੇਰੇ ਸਾਹਮਣੇ ਵਾਲੇ ਕੋਲੇ ਵੀ ਗੁੱਲਕ ਹੈ।
ਸੱਤਰ,
ਸੱਚੀ ਉਹਦਾ ਥੋੜੀ ਕਰ ਰਿਹਾ, ਮੇਰੇ ਕਿੰਨਾ ਪੜ ਗਿਆ।
ਅੱਸੀ,
ਉਹ ਕਿੰਨਾ ਪੈਸਾ।
ਨੱਬੇ ਹੈ ਨਾ?
ਹਾਂ ਡੈਡੀ, ਆਹ ਸਾਰੇ ਸਿੱਕੇ ਪਤਾ ਕੀ ਆ ਮੇਰੇ?
ਸੌ। ਇਹ ਕਿੰਨਾ ਹੋ ਗਿਆ? ਅਠਾਈ ਸੌ ਹੈ ਨਾ? ਲੈ ਵੀਰੇ, ਅਠਾਈ ਸੌ ਹੋ ਗਿਆ। ਇਹਨੂੰ ਆਪਾਂ ਮੈਂ ਜੇਬ ਚ ਪਾਉਣਾ।
ਹਾਂ,
ਉਹ ਦਿਨ ਦਿਨੋਂ ਦਿਨ ਦਿਨਾ। ਇੱਕ ਮਿੰਟ, ਹੁਣ ਆਹ ਕਾਊਂਟ ਕਰਨੇ ਆ। ਇਹ ਕਿੰਨਾ ਹੋ ਗਿਆ?
ਮੈਂ
ਅਠਾਈ ਸੌ ਨਾ?
ਹੂੰ।
ਯਾਦ ਯਾਦ ਰੱਖੀ।
ਮੇਰੇ ਸਾਰੇ ਹੈ ਨਾ ਤਾਂ
ਲੈ ਮੈਂ ਲਿਖ ਦਿੰਦਾ ਯਾਰ ਇੱਥੇ ਤੈਨੂੰ, ਠੀਕ ਹੈ?
ਤੋੜ ਦੋ ਮੰਮੀ ਨੂੰ।
ਨਾ, ਕੀ ਕਰਨਾ ਤੋੜ ਕੇ?
ਕਿੰਨਾ ਮਰਦਾ, ਕਿੰਨੇ ਪੈਸਾ ਮਾਲ ਹੀ ਮਾਲ।
ਲੈ ਆਪਾਂ ਇੱਥੇ ਨੋਟ ਕਰ ਲੈਣਾ ਜਰਾ, ਅਠਾਈ ਸੌ। ਠੀਕ ਹੈ। ਤੂੰ ਲੈ ਹੁਣ ਦੂਜੇ ਨੂੰ ਪੈਰ ਨਾ ਲਾ ਪੁੱਤ, ਪੈਰ ਨਹੀਂ ਲਾਉਂਦੇ ਹੁੰਦੇ ਪੈਸੇ ਨੂੰ।
ਉਧਰ ਦੇਖ।
ਰਮਾਣੇ,
ਦੇਖੀ ਜਾਂਦੇ ਉਹ ਕੰਮ।
ਕੀ ਕਰਦਾ?
ਵੀਹ,
ਕੁਛ ਨਹੀਂ, ਪੈਸੇ ਦੇਖ ਕਿੰਨੇ ਆ।
ਤੀਹ, ਤਿੰਨ ਸੌ ਰਮਾਨ ਦਾ ਵੀ ਇਹ 'ਚ।
ਹਾਂ ਪਤਾ, ਉਹਨੂੰ ਦੇ ਦੂੰਗਾ ਮੇਰੇ।
ਚਾਲੀ। ਇਹ ਬਾਕੀ ਸਾਰੇ ਇਹਦੇ ਨੇ ਓਏ, ਉਹਦੇ ਕਾਹਦੇ ਨੇ?
ਉਹਦੇ ਵਿੱਚ ਹੀ ਨੇ।
ਪੰਜਾਹ ਇਕੱਠੇ ਨੇ ਦੋਨਾਂ ਸਾਂਝੇ। ਸੱਠ,
ਹੈਲੋ
ਸੱਤਰ,
ਇੰਨੇ ਨਹੀਂ ਹੈਗੇ ਉਹਦੇ ਵਿੱਚ, ਉਹ ਆਪਦੇ ਖਾ ਜਾਂਦਾ ਸੀ ਨਾਲ ਦੀ ਨਾਲ।
ਅੱਸੀ, ਇਹ ਸਾਰੇ ਇੱਕ ਹੀ ਦੇ ਨੇ। ਨੱਬੇ, ਵਿੱਚ ਮੇਰੇ ਵੀ ਹੋਣਗੇ ਮਾੜੇ ਮੋਟੇ ਦਾ।
ਕਿਉਂ?
ਮੰਗ ਮੰਗ ਕੇ ਪਾਣਾ
ਕੀ?
ਮੰਗ ਕੇ
ਮੈਂ ਸਾਰੇ ਤੇ ਮੰਗ ਮੰਗ ਕੇ ਪਾਣਾ, ਮੈਂ ਨਹੀਂ ਲੜੇ ਕਿਸੇ ਨੂੰ।
ਤੀਹ, ਚਾਲੀ, ਪੰਜਾਹ, ਸੱਠ, ਸੱਤਰ,
ਮੰਗ ਮੰਗ
ਮਮਾ ਆ ਦੇਖੀ, ਪਿੱਦੂ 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 ਲੈ।
ਨੱਬੇ, ਸੌ।
ਮੰਗ ਮੰਗ ਕੇ।
ਮੰਗਦਾ ਕਿਤੋਂ ਹੁਣ? ਗਲਤ ਗੱਲ ਹੈ ਤਾਂ ਮੰਗਣਾ ਦਾ।
ਉਹ ਡੈਡੀ ਮੇਰਾ, ਮੈਂ ਨਹੀਂ ਲੈਣਾ ਹੋਣਾ ਤੈਨੂੰ।
ਚੱਲ ਠੀਕ ਆ, ਮੈਂ ਨਹੀਂ ਦਿੰਦਾ। ਲੈ
ਕੀ ਤੋਂ ਕੀ ਤੋਂ ਮੰਗਦਾ ਮੈਂ?
ਇੱਕ ਸੌ ਵੀਹ ਕੀ ਤੋਂ ਮੰਗਦਾ ਮੈਂ ਲੋਕਾਂ ਨੂੰ?
ਨਾ, ਤੁਹਾਡੇ ਦੋਨਾਂ ਤੋਂ।
ਠੀਕ ਹੈ।
ਹਾਂ, ਕੋਈ ਲੋਕ ਦੇ ਜਾਂਦੇ ਵੀ ਆ।
ਮੈਂ ਤਾਂ ਬਾਹਰ ਨਹੀਂ ਕਿਸੇ ਦਾ ਕੰਮ ਕਰਨਾ, ਕਿਸੇ ਤੋਂ ਮੰਗਣ ਲੱਗ ਜੇ ਕਿਤੇ ਲਾਉਂਗਾ ਨਾ।
ਨਾ, ਜਦ ਤੱਕ ਕਰੀ ਜਾਂਦਾ ਆਪੀ ਦੇ ਜਾਂਦੇ, ਮੈਂ ਨਾ ਨਾ ਕਰਨਾ।
ਜਿਹੜੇ ਘਰੇ ਦੇ ਕੇ ਆਉਂਦੇ ਰਿਸ਼ਤੇਦਾਰ ਭੈਣ ਦਾ, ਇੰਨੇ ਦਾ ਅਸੀਂ ਨਹੀਂ ਸੇਵਿੰਗ ਕੀਤੀ ਕਦੇ।
ਹਾਂ, ਆ ਦੇਖ ਡੈਡੀ।
ਲੈ ਵੀ ਤੇਰੇ ਆਪਾਂ ਇਹ ਕਰਤੇ ਕਾਊਂਟ, ਇਹ ਹੋ ਗਏ ਉਨੱਤੀ ਸੌ ਵੀਹ। ਖੜ ਜਾ ਇੱਕ ਮਿੰਟ, ਹੁਣ ਆਪਾਂ ਆ ਗਿਣਦੇ ਨੇ।
ਕਿੰਨੇ ਪੈਸੇ ਆ? ਹਾਂ, ਜਦ ਤੱਕ ਕਰੀ ਜਾਂਦਾ ਆਪੀ ਦੇ ਜਾਂਦੇ, ਮੈਂ ਨਾ ਨਾ ਕਰਨਾ।
ਜਿਹੜੇ ਘਰੇ ਦੇ ਕੇ ਆਉਂਦੇ ਰਿਸ਼ਤੇਦਾਰ ਭੈਣ ਦਾ, ਇੰਨੇ ਦਾ ਅਸੀਂ ਨਹੀਂ ਸੇਵਿੰਗ ਕੀਤੀ ਕਦੇ।
ਹਾਂ, ਆ ਦੇਖ ਡੈਡੀ।
ਲੈ ਵੀ ਤੇਰੇ ਆਪਾਂ ਇਹ ਕਰਤੇ ਕਾਊਂਟ, ਇਹ ਹੋ ਗਏ ਉਨੱਤੀ ਸੌ ਵੀਹ। ਖੜ ਜਾ ਇੱਕ ਮਿੰਟ, ਹੁਣ ਆਪਾਂ ਆ ਗਿਣਦੇ ਤੇਰੇ ਇੱਕ ਮਿੰਟ।
ਕਿੰਨੇ ਪੈਸੇ ਆ? ਠੀਕ ਹੈ।
ਹਾਂ, ਲੈ ਪਹਿਲਾਂ ਦਸਾਂ ਦਸਾਂ ਦੇ ਫੜਾ।
ਦਸਾਂ ਦਸਾਂ ਨੇ ਅਲੇ ਇੱਕ, ਦੋ,
ਇੱਕ, ਲਾਈਟ ਚੱਲਦੀ ਆ, ਦੋ, ਤਿੰਨ, ਆ ਵੀਹ ਵਾਲਾ ਓਏ, ਪੰਜਾਹ, ਛੇਤੀ ਕਰੋ, ਸੱਠ, ਸੱਤਰ, ਅੱਸੀ, ਨੱਬੇ, ਸੌ,
ਦਸ, ਇੱਕ ਆ ਦਸ, ਦਸ, ਇੱਕ ਦਸ, ਦਸ,
ਇੱਕ ਸੌ ਦਸ, ਇੱਕ ਸੌ ਵੀਹ,
ਦਸ। ਅਲੇ
ਤੀਹ, ਚਾਲੀ, ਪੰਜਾਹ, ਡੇਢ ਸੌ ਹੋ ਗਿਆ ਨਾ। ਇੱਕ ਸੌ ਸੱਠ, ਇੱਕ ਸੌ ਸੱਤਰ।
ਅਲੇ ਡੈਡੀ, ਮੈਂ ਤਾਂ ਪਾਗਲ ਹੋ ਗਿਆ ਦੇਖ ਕੇ।
ਹੁਣ ਪੰਜਾਂ ਵਾਲੇ ਚੱਕ।
ਪੰਜਾਹ ਪੰਜਾਹ ਦਾ ਬੜੇ ਪਿਆ।
ਹਾਂ, ਇਹ ਕਿੰਨੇ ਹੋ ਗਏ ਜੀ? ਇੱਕ ਸੌ ਸੱਤਰ।
ਇੱਕ ਸੌ ਤੀਹ ਸੀ।
ਹੂੰ, ਵੱਧ ਜੀ। ਦਸ, ਵੀਹ, ਤੀਹ, ਚਾਲੀ, ਪੰਜਾਹ, ਸੱਠ, ਚਾਲੀ, ਪੰਜਾਹ, ਸੱਤਰ।
ਇਹ ਕੁਛ ਲਿਖਿਆ ਹੀ ਨਹੀਂ ਬਾਬਾ, ਚੂਨਾ ਲਾ ਗਏ।
ਦੇਖਾਂ,
ਚੂਨਾ ਨਹੀਂ ਲਾਇਆ।
ਕਹਿੰਦੇ ਕਹਿੰਦੇ ਤੇ ਕੁਛ ਲਿਖਿਆ ਨਹੀਂ, ਚੂਨਾ ਲਾ ਕੇ ਲਿਖਿਆ ਤਾਂ ਹੈ ਫਾਈਵ।
ਮੈਂ ਦੇਖਿਆ ਨਹੀਂ ਮੈਂ।
ਇਹ ਹੋ ਗਏ ਇੱਕ ਸੌ ਸੱਤਰ।
ਆਇਆ ਤਾਂ ਲੈ ਲਾ, ਕਿੰਨੇ ਇਕੱਠੇ ਕਰ ਲਏ।
ਦਸ ਵਾਲੇ ਠੀਕ ਹੈ, ਠੀਕ ਆ। ਫਿਰ ਇੱਥੇ ਰੱਖ ਨੂੰ ਇਧਰ ਨਹੀਂ, ਇਹ ਦੂਜੇ ਨੇ, ਇਹ ਵੀ ਗਿਣਤੀ ਕਰਨੀ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਪੰਜ ਵਾਲੇ ਚੱਕ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ,
ਤਾਇਆ ਮੈਨੂੰ ਪਤਾ ਨਹੀਂ ਤਾਇਆ।
ਉੱਨੀ, ਵੀਹ। ਇੱਕ ਮਿੰਟ, ਵੀਹ, ਇੱਕੀ, ਬਾਈ, ਤੇਈ,
ਹਾਂ, ਚੁੱਕ ਲੈ।
ਚੌਵੀ, ਖੜ ਜਾ ਇੱਕ ਮਿੰਟ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ,
ਰਮਾਣੇ, ਦੇਖਿਆ ਕਿੰਨੇ ਆ ਮੇਰੇ ਕੋਲੇ?
ਤੀਹ, ਇਕੱਤੀ। ਇਹਦੇ ਵਿੱਚੋਂ ਹੋਰ ਕੱਢ ਓਏ, ਪੰਜ ਵਾਲੇ ਹੋਰ ਵੀ ਨੇ।
ਕੰਮ ਕਰਨੇ ਦੇ। ਦੇਖ ਲੈ, ਆਇਆ ਨਹੀਂ। ਇੱਕ ਵਾਲਾ ਲੈ ਲੈ, ਇੱਕ ਵਾਲਾ ਲੈ ਲਾ, ਇੱਕ ਵਾਲਾ, ਇੱਕ ਦਾ ਹੀ ਆ।
ਛੇ, ਅੱਠ, ਦਸ, ਬਾਰਾਂ, ਚੌਦਾਂ। ਸਾਲੇ ਦੀਂਦੀ ਨੀ ਮੈਨੂੰ ਤਾਂ ਆਪ ਸੋਲਾਂ। ਨਿਗਾਹ ਘੱਟ ਗਈ ਲੱਗਦਾ ਯਾਰ, ਐਨਕ ਲਵਾਉਣੀ ਪੈਣੀ ਹੈ। ਆ ਸਿੱਧੇ ਕਰ ਓਏ, ਏਦਾਂ ਕਰ।
ਡੇਲਾ ਪਵਾ ਦਿੰਦੇ ਆ।
ਅਠਾਰਾਂ, ਸਿੱਧੇ ਕਰ, ਉਲਟੇ ਕਰ ਇਹਨੂੰ ਸਾਰੇ।
ਉਲਟੇ
ਹਾਂ, ਨੰਬਰ ਲੈ ਕੇ ਉੱਪਰ ਆ। ਵੀਹ, ਏਦਾਂ ਕਰਦੇ ਜਿਹੜੇ ਪਏ ਨੇ, ਏਦਾਂ ਕਰ।
ਏਦਾਂ ਹੀ ਕਰਦਾ ਹੈ। ਲੈ, ਦੇਖ ਲੈ, ਆ ਐਂ ਦੇਖ।
ਬਾਈ, ਚੌਵੀ, ਛੱਬੀ, ਅਠਾਈ, ਤੀਹ, ਬੱਤੀ, ਚੌਂਤੀ, ਛੱਤੀ, ਅਠੱਤੀ,
ਕਿੰਨੇ ਪੈਸੇ ਆ ਮੰਮਾ?
ਚਾਲੀ, ਬਿਆਲੀ, ਚੁਤਾਲੀ,
ਹੈ, ਕਿੰਨੇ ਪੰਤਾ?
ਖੜ ਜਾ, ਜੇ ਕਾਊਂਟਿੰਗ ਕਰ ਲਾਂ।
ਛਿਆਲੀ, ਫੋਰ। ਇਹ ਕਿੰਨੇ ਦੀ?
ਪੰਜਾਹ।
ਪੰਜਾਹ
ਹੂੰ।
ਤੇ ਪੰਜਾਹ ਸੀ ਹੈ ਨਾ? ਚੁਰਾਨਵੇਂ, ਦਸ, ਪਚਵੰਜਾ, ਇੱਕ ਸੌ ਚੁਤਾਲੀ। ਹੁਣ ਟੋਟਲ ਇਹਦੇ ਹੋ ਗਏ, ਮੇਰਾ ਮੋਬਾਈਲ ਦੇ, ਉਨੱਤੀ ਸੌ ਵੀਹ ਪਲੱਸ ਇੱਕ ਸੌ ਸੱਤਰ ਪਲੱਸ ਇੱਕ ਸੌ ਪਚਵੰਜਾ ਪਲੱਸ ਇੱਕ ਸੌ ਚੁਤਾਲੀ, ਤੇਤੀ ਸੌ ਉਨਾਨਵੇਂ ਰੁਪਈਏ, ਮਤਲਬ ਤਿੰਨ ਹਜ਼ਾਰ ਤਿੰਨ ਸੌ ਨੱਬੇ, ਇੱਕ ਰੁਪਇਆ ਘੱਟ। ਚੱਲ ਇੱਕ ਰੁਪਈਆ ਤੈਨੂੰ ਮੈਂ ਦੇ ਦੂੰ, ਠੀਕ ਹੈ?
ਠੀਕ ਹੈ।
ਤੇਤੀ ਸੌ ਨੱਬੇ। ਚੱਲ ਦਸ ਹੋਰ ਦੇ ਦੂੰਗਾ ਯਾਰ, ਪੂਰੇ ਹੀ ਕਰ ਦੇ ਯਾਰ। ਚੌਂਤੀ ਸੌ ਹੋ ਗਿਆ।
ਦੇਖੋ ਵੀ ਇਹ ਹੁੰਦਾ ਤਰੀਕਾ ਆਪੋ ਆਪਣਾ ਸੇਵਿੰਗ ਕਰਨ ਦਾ।
ਬੱਲੇ।
ਇਹ ਬੱਚਿਆਂ ਨੇ ਕੀਤਾ ਸੀ। ਇਹ ਕਹਿੰਦਾ ਅੱਜ ਬਸ ਕਾਊਂਟ ਕਰਨੇ ਆ, ਹੁਣ ਇਹ ਨਵਾਂ ਲਿਆਵਾਂਗੇ। ਭੰਨਦਾ ਨੇ ਪੰਜਾਹ ਸੱਠ ਰੁਪਈਆਂ ਦਾ, ਹੁਣ ਹੋਰ ਲੈ ਕੇ ਆਉਣਾ ਪਊਗਾ। ਪਰ ਕਾਊਂਟ ਹੋ ਗਿਆ ਨਾ ਇੱਕ, ਪਤਾ ਲੱਗ ਜੂ ਨਾ।
ਹੂੰ।
ਇਹ ਕਹਿੰਦਾ ਮੈਂ ਸਾਰੇ ਇਕੱਠੇ ਕਰਕੇ ਆਪਣੀ ਮੰਮੀ ਨੂੰ ਦੇਣੇ ਆ, ਮੈਨੂੰ ਨਹੀਂ ਦੇਣੇ।
ਦਊਂਗਾ ਤਾਂ ਦਵਾਈ ਤੇ ਲਾਣਾ ਆ।
ਕਿਹਦੀ ਦਵਾਈ ਤੇ?
ਮੰਮੀ ਦੇ।
ਦੇਖਿਆ, ਇਹ ਕਹਿੰਦਾ ਮੈਂ ਸਾਰੇ ਪੈਸੇ ਆਪਣੀ ਮੰਮੀ ਨੂੰ ਦੇਣੇ ਆ, ਮੈਨੂੰ ਨਹੀਂ ਦੇਣੇ।
ਹਮ, ਦਵਾਈ ਤੇ ਲਾਣਾ ਆਉਂਦਾ ਵੈਸੇ।
ਕਿਹਦੀ?
ਮੰਮੀ ਦੇ।
ਦੇਖਿਆ, ਕਹਿੰਦਾ ਮੰਮੀ ਦੀ ਦਵਾਈ ਤੇ ਲਾਣੇ, ਮੰਮੀ ਦਾ ਟ੍ਰੀਟਮੈਂਟ ਕਰਾਉਣਾ ਹੈ। ਮੰਮੀ ਦਾ ਤਾਂ ਮੈਂ ਕਰਾਈ ਜਾਂਦਾ।
ਪੈਸੇ ਦੇਣੇ ਲੋਕ ਨੂੰ, ਮੈਨੂੰ ਪੈਸੇ ਹੈਗੇ ਨਹੀਂ।
ਹੈਗੇ ਆ ਪੁੱਤ, ਚੱਲ ਕੋਈ ਨਾ। ਚਲੋ ਮੇਨ ਗੱਲ ਇਹ ਹੈ ਵੀ ਸੇਵਿੰਗ ਦੀ ਹੈ ਨਾ, ਤਰੀਕਾ ਹੁੰਦਾ ਬੰਦੇ ਦਾ ਆਪੋ ਆਪਣਾ, ਚਾਹੇ ਬੈਂਕ 'ਚ ਸੇਵਿੰਗ ਕਰ ਲੇ ਕੋਈ, ਘਰੇ ਕਰੀ ਚੱਲੇ ਛੋਟੀ ਮੋਟੀ। ਕਈ ਵਾਰ ਅਸੀਂ ਕੀ ਕਰਦੇ ਹਾਂ, ਸਿੱਕਿਆਂ ਨੂੰ ਬਟੂਏ 'ਚੋਂ ਕੱਢ ਕੇ ਸੁੱਟ ਦਿੰਦੇ ਹਾਂ ਵੀ ਬਟੂਆ ਪਾੜੀ ਜਾਂਦਾ, ਇੱਧਰ ਰੱਖ ਤੇ ਉੱਧਰ ਰੱਖ ਤੇ, ਉਹਦੀ ਉਹ ਨਹੀਂ ਕਰਦੇ। ਇਹਨਾਂ ਨੇ ਇਹ ਲਾਇਆ ਸੀਗਾ। ਮੈਂ ਵੀ ਪਹਿਲਾਂ ਐਂ ਰੱਖ ਦਿੰਦਾ ਸੀ ਸਿੱਕੇ, ਕਦੇ ਕੋਈ ਰਸੋਈ 'ਤੇ ਰੱਖਤਾ, ਕਦੇ ਕੋਈ ਫਰਿੱਜ 'ਤੇ ਰੱਖਤਾ, ਹੈ ਨਾ, ਕਦੇ ਕੋਈ ਟੀ ਵੀ ਦੇ ਉੱਤੇ ਰੱਖਤਾ। ਹੁਣ ਇਹਨਾਂ ਦਾ ਜਿਹੜਾ ਗ- ਗੋਲਕ ਜਿਹਾ ਸੀ, ਮੈਂ ਵੀ ਉਹਦੇ ਵਿੱਚ ਪਾ ਦਿੰਦਾ ਸੀ। ਦੇਖ ਲਓ ਹੁਣ ਇਹ ਚੌਂਤੀ ਸੌ ਰੁਪਇਆ ਇਕੱਠਾ ਕਰ ਲਿਆ। ਇਹ ਕੀ ਕਰਨਾ ਹੁਣ? ਕੁਲਫੀਆਂ ਖਾਣੀਆਂ ਨੇ, ਆਈਸਕ੍ਰੀਮਾਂ? ਹਾਂ, ਕੱਪੜਿਆਂ ਦੇ ਨਹੀਂ,
ਖਾਊਂਗਾ ਅੱਜ। ਖਾਊਂਗਾ ਅੱਜ ਮੰਮੀ ਦੇ ਨਾਲ ਦਵਾਈ ਤੇ ਵੀ ਲਾਉ।
ਇਹ ਪੁੱਤ ਲਾਵਾਂਗੇ ਆਪਾਂ ਕਿਸੇ ਚੰਗੇ ਕੰਮ ਤੇ, ਠੀਕ ਹੈ?
ਮੰਮੀ ਤੇ ਦਵਾਈ ਤੇ ਵੀ ਲਾਉਣਾ।
ਜਾਂ ਲਿਫਾਫਾ ਲੈ ਗਿਆ।